ਵਾਰੀ ਆ ਗਈ ਸਰ ਮਾਈਕਲ ਓਡਵਾਇਰ ਦੀ। ਖੜ੍ਹਾ ਹੋਇਆ, ਆਪਣਾ ਭਾਸ਼ਣ ਦਿੱਤਾ ਹੈ। ਕਹਿਣ ਲੱਗਾ, ਗੁਲਾਮਾਂ ਦੇ ਵਾਸਤੇ ਇੱਕੋ ਹੀ ਚੀਜ਼ ਜ਼ਰੂਰੀ ਹੈ, ਉਹ ਜੁੱਤੀ। ਗੁਲਾਮ ਜੁੱਤੀ ਦੇ ਯਾਰ ਹੁੰਦੇ ਨੇ, ਇਸ ਲਈ ਗੁਲਾਮਾਂ ਦੇ ਸਿਰ ਦੇ ਉੱਤੇ ਜੁੱਤੀਆਂ ਪੈਂਦੀਆਂ ਰਹਿਣੀਆਂ ਚਾਹੀਦੀਆਂ ਨੇ। ਇਹ ਖੁਸ਼ਕਿਸਮਤੀ ਹੈ ਵੀ ਸਾਡੀਆਂ ਗੋਰਿਆਂ ਦੀਆਂ ਜੁੱਤੀਆਂ ਬੜੀਆਂ ਮਜ਼ਬੂਤ ਨੇ, ਨਹੀਂ ਤੇ ਮੈਨੂੰ ਪੁੱਛ ਕੇ ਦੇਖੋ ਮੈਂ ਜਲਿਆਂਵਾਲੇ ਬਾਗ ਦੇ ਵਿੱਚ ਕੀ ਕੀਤਾ ਹੈ। 45 ਮਿੰਟ ਦੇ ਭਾਸ਼ਣ ਤੋਂ ਬਾਅਦ ਜਦੋਂ ਇਹ ਗੁੱਡ ਬਾਏ ਕਹਿਣ ਲੱਗਾ, ਸਰਦਾਰ ਊਧਮ ਸਿੰਘ ਆ ਗਿਆ ਅੱਗੇ, ਗੱਲਾਂ ਸਾਰੀਆਂ ਸੁਣੀਆਂ ਨੇ, ਪੰਜਾਬੀਆਂ ਦੇ ਬਾਰੇ ਮੰਦਾ ਚੰਗਾ ਵੀ ਸੁਣਿਆ। ਹੁਣ ਇਹਦੇ ਅੰਦਰ ਇੱਕ 21 ਵਰ੍ਹਿਆਂ ਦੀ ਜਵਾਲਾ ਭੜਕ ਰਹੀ ਹੈ, ਜਵਾਲਾ ਬਾਹਰ ਆਉਣ ਲੱਗੀ ਹੈ। ਕੋਟ ਦੀ ਜੇਬ ਚੋਂ ਕੱਢਿਆ ਰਿਵਾਲਵਰ, ਕਰਕੇ ਸਰ ਮਾਈਕਲ ਓਡਵਾਇਰ ਵੱਲ ਨੂੰ ਸਿੱਧਾ, ਕਾੜ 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 ਕਰਦੀਆਂ ਤਿੰਨ ਗੋਲੀਆਂ ਉਹਦੀ ਹਿੱਕ ਵਿੱਚ ਵੀ ਹੇ।
ਜਦੋਂ ਵੇਖਿਆ ਖੜ੍ਹਾ ਅਡਵੈਰ ਨੂੰ, ਹੋ
ਦਾਦ ਹੋ,
ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਮੌਤ ਉਡੀਕਦੀ ਆ ਸਿਰ ਤੇ ਕੂਕਦੀ। ਜਦੋਂ ਵੇਖਿਆ ਖੜ੍ਹਾ ਅਡਵੈਰ ਨੂੰ, ਜਦੋਂ ਵੇਖਿਆ ਖੜ੍ਹਾ ਅਡਵੈਰ ਨੂੰ, ਹੈ ਸੀ ਉੱਠਿਆ ਸ਼ੇਰ ਭਬਕਾ। 21 ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ। 21 ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਵੈਰ ਲੈਣ ਦਾ ਜੋ ਬੀੜਾ ਸੀ ਉਠਾ। ਦੇਸ ਮਾਲਵੇ ਦਾ ਊਧਮ ਸਿੰਘ ਸੂਰਮਾ।
ਦੇਸ ਮਾਲਵੇ ਦਾ ਊਧਮ ਸਿੰਘ ਸੂਰਮਾ, ਪਿਆ ਬਿਜਲੀ ਵਾਂਗ ਕੜਕਾ, ਕਹਿੰਦਾ ਠਹਿਰ ਜਾ ਪੰਜਾਬ ਦਿਆ ਵੈਰੀਆ। ਕਹਿੰਦਾ ਠਹਿਰ ਜਾ ਪੰਜਾਬ ਦਿਆ ਵੈਰੀਆ, ਸੁੱਤਾ ਜਾਈਂ ਨਾ ਤੂੰ ਗੋਲੀਆਂ ਚਲਾ। ਆਈ ਗੋਲੀ ਦਾ ਹੋ ਮੇਰੀ ਦਾਦੀ ਓਏ, ਗੋਲੀ ਦਾ ਸਵਾਦ ਜਰਾ ਵੇਖ ਲੈ, ਆ ਤਿੰਨ ਛੱਡੀਆਂ ਸੀ ਘੋੜੇ ਨੂੰ ਤਬਾਹ। ਹੈ ਸੀ ਛਾਤੀ ਵਿੱਚ ਕਾੜ ਕਾੜ ਮਾਰੀਆਂ, ਛਾਤੀ ਵਿੱਚ ਕਾੜ ਕਾੜ ਮਾਰੀਆਂ, ਆ ਗੋਰਾ ਸੁੱਟਿਆ ਧਰਤ ਪਟਕਾ। ਮੁਖੋਂ ਆਖਦਾ ਸੁਰਖਰੂ ਹੋ ਗਿਆ, ਆਖਦਾ ਸੁਰਖਰੂ ਹੋ ਗਿਆ, ਆ ਸਿੰਘ ਸੂਰਮਾ ਉਧਾਰ ਸਿਰੋਂ ਲਾਹ। ਜੱਗ ਰਹਿੰਦੀਆਂ, ਰਹਿੰਦੀਆਂ ਹੋ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਊਧਮ ਸਿੰਘਾ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।
ਸਰਦਾਰ ਊਧਮ ਸਿੰਘ ਨੇ ਤਿੰਨ ਗੋਲੀਆਂ ਸਰ ਮਾਈਕਲ ਓਡਵਾਇਰ ਨੂੰ ਬਖਸ਼ੀਆਂ।